ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਦੋਨੇ ਗਰਮੀ ਰਹਿਤ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9814104404 ਜੀ।
ਠੀਕ ਆ ਬਾਈ, ਜਿਹੜੀ ਕੱਲ ਵੀਡੀਓ ਬਣਾਈ ਵਿਕ ਗਿਆ ਮਾਲ?
ਹਾਂਜੀ ਹਾਂਜੀ, ਉਹ ਵਿਕ ਗਿਆ ਬਾਈ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲੈਨੇ ਆ, ਕੌਫੀ ਕਲਰ ਦੀ, ਸੂਆ ਕਿੰਨਵਾਂ ਬਾਈ?
ਇਹ ਬਈ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲੈ
ਇਹ ਲੈ ਜੂਗੀ 3-4 ਦਿਨ।
ਕਿੰਨਾ ਕੁ ਪਾ ਜੂ ਬਾਈ?
ਇਹ 20 ਕਿਲੋ ਪਾਊਗੀ ਬਾਈ।
ਥਣਾਂ ਦੀ ਓਕੇ?
Okay okay okay.
ਲੈ ਚੱਲੀ ਵੀਰੇ ਬਾਹਰ ਨੂੰ। ਦੂਜਾ ਸੂਆ, ਕੌਫੀ ਕਲਰ, ਪੰਜਾਬ ਵਾਲੀ ਜਰਸੀ, ਹਾਈਟ ਦੇ ਪੱਖ ਤੋਂ ਵੀ ਚੰਗੀ ਆ ਤੇ ਵਜਨ ਵਜੂਦ ਵਾਲੀ ਆ। ਤਿਆਰੀ ਬਹੁਤ ਚੰਗੀ ਆ। ਜਿਹੜੇ ਦਿਨ ਹੁੰਦੇ ਆ, ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਬਈ 2-4 ਦਿਨ ਕਈ ਵਾਰ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਕਿਉਂਕਿ ਪਸ਼ੂ ਸੌਖਾ ਤਾਂ 2 ਦਿਨ ਵੱਧ ਵੀ ਲੈ ਜਾਂਦਾ। ਜੇ ਸਫ਼ਰ ਕਾਰਨ ਸੂ ਪਏ ਤਾਂ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪਏ। ਤੋਰ ਚੈੱਕ ਕਰੋ ਜੀ, ਭਲਵਾਨਾਂ ਵਾਲੀ ਤੋਰ ਆ। ਹਵਾਨਾ ਪੂਰਾ ਪੱਟਾਂ 'ਚ ਫਸਿਆ ਪਿਆ।
ਇਹ ਤਾਂ ਬਾਈ ਕੱਚੀ ਆ ਵੈੜ, ਇਹ ਬੰਨ ਆ ਇਹਨੇ।
ਹਜੇ ਤੱਕ ਸਹੀ ਗੱਲ ਆ, ਹਜੇ ਤਾਂ ਕੱਚੀ ਆ।
ਹਾਂ।
ਜਿੱਦੇ ਬਾਈ ਤਿਆਰ ਹੋ ਗਈ, ਚੱਲ ਬਾਈ ਦਾ ਤਾਂ ਕੰਮ ਆ ਰੋਜ਼ ਵਾਂਗੂ ਪਸ਼ੂ ਵੇਚਣਾ ਹੁੰਦਾ, ਜੇ ਤਿਆਰ ਕਰਕੇ ਵੇਚਣੀ ਹੁੰਦੀ ਤਾਂ ਵੱਛੀ ਨੇ ਗੱਲਾਂ ਕਰਾਉਣੀਆਂ ਸੀ।
ਮੂੰਹ ਬਹੁਤ ਸੋਹਣਾ ਬਾਈ।
ਸੋਹਣੀ ਫੇਸ ਕੁਆਲਿਟੀ, ਬਾਕੀ ਬਾਈ ਗਰਮੀ ਰਹਿਤ ਨਗੀਨਾ ਹੀ ਆ, ਦੁੱਧ ਵੀ ਚੰਗਾ ਹੋਣਾ, ਗਰਮੀ ਵੀ ਨਹੀਂ ਬਣਾਉਣੀ।
ਨਿੱਕਾ ਨਿੱਕਾ ਕੰਨ ਆ।
ਥਣ ਪੂਰੇ ਟੌਪ ਦੇ ਲੱਗੇ ਆ, ਹੱਥੀ ਚਵਾਈ ਵਾਲੇ। ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ, ਹਵਾਨਾ ਸੋਹਣਾ, ਪੂਰਾ ਸੋਹਣਾ ਤੇ ਗੁਲਾਬੀ ਹਵਾਨਾ ਚੈੱਕ ਕਰੋ। ਝੋਲ ਹਵਾਨੇ 'ਚ ਬਹੁਤ ਪਈ, ਲੈ ਚੱਲੀ ਵੀਰ, ਹਵਾਨੇ 'ਚ ਝੋਲ ਚੰਗੀ ਪਈ ਆ। ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਤੋਰ ਹਜੇ ਵੀ ਚੈੱਕ ਕਰੋ ਜੀ, ਪੱਟਾਂ 'ਚ ਫਸਿਆ ਹੋਣ ਕਰਕੇ ਭਲਵਾਨਾਂ ਵਾਲੀ ਤੋਰ ਆ ਜੀ। ਜਿੱਦੇ ਤਿਆਰ ਹੋ ਗਈ ਉਹਦੇ ਤਾਂ ਗਾਂ ਨੂੰ ਬੈਠਣ 'ਚ ਵੀ ਦਿੱਕਤ ਆਊਗੀ, ਕੱਚੇ ਥਾਂ ਹੋਣੀ ਪੈਣੀ ਆ, ਕਿਉਂਕਿ ਹਵਾਨਾ ਪੂਰਾ ਟੌਪ ਦਾ ਤਿਆਰ ਕਰੂਗੀ। ਚੈੱਕ ਕਰ ਲਓ ਜੀ ਹਵਾਨਾ, ਬੈਕ ਫਰੰਟ ਸਾਈਡ ਤੋਂ ਵੀ ਚੈੱਕ ਕਰ ਲਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਲੈ ਪੁੱਤ।
ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਜਾਇਜ਼ ਮੁੱਲ ਬਾਈ ਆਪਾਂ 62,000 ਦੀ ਵੈੜ ਦੇ ਦਾਂਗੇ ਜੀ। ਮੁੱਲ ਤਾਂ ਆਪਣਾ ਦੀ 65 ਕਰਾ ਲਓ ਇਹਦਾ।
ਜੀ ਹੋ ਜੂ ਮਾੜਾ ਮੋਟਾ ਮਾਨਤਾਨ?
ਮਾਨ ਤਾਨ ਕਰ ਦਾਂਗੇ, ਕੋਈ ਨਹੀਂ, ਮਾਨ ਤਾਨ ਤਾਂ ਆਪਾਂ ਸਾਰਿਆਂ ਜਾਨਵਰਾਂ 'ਚ ਹੀ ਕਰਦੇ ਹਾਂ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ 62,000 ਦੀ ਵੈੜ ਦੇ ਦਾਂਗੇ, ਮਾਣ ਤਾਨ ਉਹਦੇ ਚ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਤੋਹਫਾ ਹੀ ਆ ਬਾਈ ਇਹ।
ਹਵਾਨਾ ਚੈੱਕ ਕਰੋ ਜੀ, ਉੱਪਰ ਤੋਂ ਲੈ ਕੇ ਤੇ ਖੁੱਚਾਂ ਤੀਕਰ ਜਾਂਦਾ ਗਾ।
62,000 ਚੋਂ ਮਾਣ ਤਾਣ ਹੋ ਜਾਊਗਾ, ਕਨੈਕਟ ਬਾਈ ਨਾਲ ਕਰ ਲਿਓ। 2 ਨੰਬਰ ਵੀ ਗਰਮੀ ਦਾ ਤੋਹਫਾ। ਸੂਆ ਕਿੰਨਵਾਂ ਬਾਈ?
ਇਹ ਪਲੂਣਾ ਬਾਈ, ਪਹਿਲਾ ਸੂਆ ਹੈਗਾ।
ਦੰਦੋਂ ਜੀ?
ਦੰਦੋਂ ਇਹ ਬਾਈ ਚੌਗੀ ਆ, ਛਿੱਗ ਦੇ ਚੱਕਦੀ ਆ ਹਜੇ।
ਠੀਕ ਆ ਬਾਈ।
ਹਾਂਜੀ।
ਦਿਨ ਕਿੰਨੇ ਲੈ ਜੂ?
ਇਹ ਤਾਂ ਬਸ ਤਿਆਰੀਆਂ 'ਚ ਹੀ ਆ ਜੀ। ਕੱਲ ਨੂੰ ਸੂਪੇ, ਰਾਤ ਨੂੰ ਸੂਪੇ, ਤਿਆਰੀ 'ਚ ਹੀ ਆ ਜੀ ਬੱਚੀ।
ਤਿਆਰੀਆਂ ਚ ਆ ਜੀ। ਹਵਾਨਾ ਚੈੱਕ ਕਰੋ ਜੀ, ਗਿੱਠ ਵਾਂਗੂ ਤਾਂ ਬੈਕ ਸਾਈਡ ਨੂੰ ਫਿਰਦਾਗਾ।
ਹਾਂ,
ਇੱਧਰਲੇ ਟੇਢਾ ਕਰਕੇ ਦਿਖਾ ਦਿੰਨਾ ਜੀ, ਗਿੱਠ ਵਾਂਗੂ ਬੈਕ ਸਾਈਡ ਨੂੰ ਠੋਸ ਹਵਾਨੇ ਦੀ ਆ। ਬਾਹਰ ਹੀ ਲੈ ਚੱਲੀ ਵੀਰੇ। ਛਿੱਗ ਦੇ ਦੰਦ ਚੱਕਦੀ ਆ, ਸੂਆ ਪਹਿਲਾ। ਜਿਹੜੇ ਹਿਸਾਬ ਨਾਲ ਪਹਿਲਾ ਸੂਆ, ਹਾਈਟ ਇਹਦੀ ਵੀ ਚੰਗੀ ਹੈ ਜੀ। ਨਹੀਂ ਪਹਿਲੇ ਸੂਏ ਵਾਲਾ ਸੀਲ ਸਾਊ ਬਾਈ ਦੱਸਦਾ ਫੁੱਲ ਆ, ਬੇਫਿਕਰ ਹੋ ਜਿਓ ਉਹਦੇ ਵਾਲੇ ਪਾਸਿਓਂ ਵੀ।
ਬਹੁਤ ਠੰਡੀ ਵੱਛੀ ਆ ਜੀ ਇਹ। ਹਾਂ,
ਬਾਕੀ ਹਵਾਨੇ ਦੀ ਫਿਟਨੈਸ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਤਿਆਰੀਆਂ 'ਚ ਹੀ ਆ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਆ, ਹੋ ਸਕਦਾ ਬਾਈ ਕਹਿੰਦਾ ਰਾਤ ਨੂੰ ਸੂਪੇ ਤਾਂ ਸੂ ਹੀ ਪਵੇ, ਕਰਮ ਵਾਲੀ ਦੇ ਸਿਰ ਤੇ ਆ ਉਹ ਤਾਂ ਜੀ। ਦੁੱਧ ਕਿੰਨਾ ਕੁ ਪਾਜੂ ਬਾਈ?
ਦੁੱਧ ਪਾ ਦੂਗੀ ਬਾਈ 16-17 ਲੀਟਰ ਪਾ ਦੂਗੀ ਵੈੜ।
ਬਾਕੀ ਬਾਈ ਮੱਝਾਂ 'ਚ ਗਿਣਿਆ ਜਾਣਾ ਦੁੱਧ ਵੀ।
ਹਾਂ, ਮੱਝਾਂ 'ਚ ਹੀ ਗਿਣਿਆ ਜਾਣਾ ਜੀ, ਫੈਟ ਇਹਦੀ ਮੱਝਾਂ 'ਚ ਨਹੀਂ ਆਉਣੀ ਹੈ ਜੀ।
ਲੈ ਚੱਲੀ ਵੀਰ ਮੋੜ ਲਈ। ਮੱਝਾਂ 'ਚ ਗਿਣਿਆ ਜਾਣਾ ਕਿਉਂਕਿ ਕਰਮ ਵਾਲੀ ਕ੍ਰੋਸ 'ਚ ਪੈਂਦੀ ਆ।
ਬਾਕੀ ਹੁਣ ਚੱਲਣੀਆਂ ਹੀ ਇਹ ਆ ਜੀ ਗਰਮੀ 'ਚ,
ਸਹੀ ਗੱਲ ਆ, ਆਪਦੇ ਵੈਤ ਤੋਂ ਹਵਾਨਾ ਵੱਡਾ ਤਿਆਰ ਕਰੀ ਬੈਠੀ ਆ। ਦੇਖ ਸਕਦੇ ਹੋ ਤੁਸੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਬਾਕੀ ਕੱਦ ਕਾਠ ਚੰਗੇ ਦੀ ਆ, ਵਜਨ ਚੰਗੇ ਦੀ ਆ, ਹਵਾਨਾ ਸੋਹਣਾ ਤਿਆਰ ਕਰੀ ਬੈਠੀ ਆ। 17 18 ਬਾਈ ਬਾਹਲਾ ਨਹੀਂ ਹਨਾ ਦੁੱਧ ਕੋਈ, ਬਾਕੀ ਸੇਵਾ
ਆਰਾਮ ਨਾਲ ਹੀ ਦੇ ਦੂਗੀ ਬਾਈ, ਬਾਕੀ ਦੁੱਧ ਦਾ ਸੇਵਾ ਦਾ ਹੁੰਦਾ ਜੀ।
ਸੇਵਾ ਦਾ। ਤਿਆਰੀ ਚੰਗੀ ਆ, ਤਿਆਰੀ ਚੰਗੀ ਦੱਸਦੀ ਆ, ਅੰਦਾਜ਼ਾ ਤੁਸੀਂ ਤਿਆਰੀ ਤੋਂ ਲਾ ਲਿਆ ਕਰੋ। ਥਣਾਂ ਦੀ ਓਕੇ ਆ, ਬੇਫਿਕਰ ਹੋ ਜਿਓ। ਬਾਕੀ ਕ੍ਰੋਸ ਚ ਆ, ਕਰਮ ਵਾਲੀ ਗਰਮੀ ਰਹਿਤ ਨਿੱਘੀ ਨਹੀਂ ਆ।
ਹਾਂ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਤਾਂ ਬਾਈ 52, 2000 ਛੋੜ ਆ, 50,000 ਦੀ ਦੇ ਦਾਂਗੇ।
ਹਾਂਜੀ, ਮੁੱਲ ਬਾਈ 52,000 ਰੁਪਿਆ ਕਰਦੇ ਆ, 2000 ਬਾਈ ਛੋਟ ਕਰ ਦੇਣਗੇ, 50,000 ਦੀ ਵੱਛੀ ਦੇ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।